ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਫਰੈਂਡਸ, ਅੱਜ ਫਿਰ ਮੈਂ ਤੁਹਾਡੇ ਲਈ ਬਹੁਤ ਸੋਹਣੇ party wear suit ਲੈ ਕੇ ਆਈ ਹਾਂ। ਸੋ ਪਲੀਜ਼ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਲਾਈਕ ਕਰਿਓ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਕਿਉਂਕਿ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਫਿਰ ਤੁਹਾਨੂੰ ਨੋਟੀਫਿਕੇਸ਼ਨ ਨਹੀਂ ਆਉਂਦਾ। ਤੁਸੀਂ ਸਬਸਕ੍ਰਾਈਬ ਕਰਿਓ ਚੈਨਲ ਤੋਂ ਤਾਂ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆਏ, ਜਿਹੜੀ ਵੀਡੀਓ ਆ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਸੂਟ ਆ ਜਿਹੜੇ ਜਲਦੀ ਤੋਂ ਜਲਦੀ ਸਿਲੈਕਟ ਕਰਕੇ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕੋ। ਸੋ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦੀ ਕਲੈਕਸ਼ਨ। ਹਾਂਜੀ, ਫਸਟ ਸੂਟ ਹੈਗਾ ਜੀ ਖਾਦੀ ਸਿਲਕ ਦਾ ਇਹ ਸੂਟ ਆ। ਬਹੁਤ ਹੀ ਪਿਆਰਾ ਸ਼ੇਡ ਹੈ ਜੀ ਇਹ, ਨਿਊ ਫਰੋਜੀ ਜਿਹਾ ਸ਼ੇਡ ਹੈ, ਡਿਫਰੈਂਟ ਜਿਹਾ, ਬਹੁਤ ਪਿਆਰਾ ਸ਼ੇਡ ਹੈ। ਜਿੱਦਾਂ ਕਿ ਹੁਣ ਅੱਗੇ ਸਰਦੀਆਂ ਦਾ ਸੀਜ਼ਨ ਆ ਰਿਹਾ ਹਨਾ, ਫੰਕਸ਼ਨ ਆ ਰਹੇ ਨੇ। ਦੇਖੋ ਕਿੰਨਾ ਪਿਆਰਾ ਸੂਟ ਆ, ਬੁਟੀਕ ਸਟਾਈਲ ਸੂਟ ਆ। ਦੇਖੋ ਇਹਦੀ ਨੈਕ ਹੈ ਜੀ, ਸਭ ਤੋਂ ਪਹਿਲਾਂ ਕਿੰਨੀ ਪਿਆਰੀ ਇਹਦੀ ਨੈਕ ਬਣੀ ਹੋਈ ਹੈ, ਦਬਕੇ ਦਾ ਵਰਕ ਹੋਇਆ ਹੋਇਆ ਜੀ, ਪਰਲ ਵਰਕ ਹੈ। ਇਹ ਦੇਖੋ ਇਸ ਤਰ੍ਹਾਂ ਸਾਰੀ ਸ਼ਰਟ ਏਦਾਂ ਬੁਟੀਕ ਸਟਾਈਲ ਸੂਟ ਹੈ ਜੀ। ਬੇਬੀ ਪਿੰਕ ਕਲਰ ਦੀ ਜਿਹੜੀ ਸਿੱਪੀ ਲੱਗੀ ਹੋਈ ਹੈ, ਇਹ ਦੇਖੋ ਪਰਲ ਵਰਕ ਹੈ, ਨਾਲ ਨਲਕੀ ਦਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਇਹ ਸਾਰੀ ਫਰੰਟ ਸਾਈਡ ਹੈ ਜੀ। ਹਾਂਜੀ, ਇੱਧਰ ਹੈ ਜੀ ਇਹ ਬਾਜੂ, ਦੇਖੋ ਬਾਜੂ ਕਿੰਨਾ ਨੀਟ ਐਂਡ ਕਲੀਨ ਵਰਕ ਹੈ ਜੀ। ਹਾਂਜੀ, ਪੂਰੀ ਵਧੀਆ ਹੈਵੀ ਬਾਜੂ ਆ, ਦੇਖੋ ਜੀ ਹੈਵੀ ਬਾਜੂ, ਇਸੇ ਤਰ੍ਹਾਂ ਹੀ ਪੂਰਾ ਹੈਵੀ ਬਾਟਮ ਦਾ ਵਰਕ ਹੈ। ਦੇਖੋ ਜਿਸ ਤਰ੍ਹਾਂ ਬਾਜੂ ਦਾ ਵਰਕ ਹੈ, ਇਸੇ ਤਰ੍ਹਾਂ ਹੀ ਪੂਰੀ ਹੈਵੀ ਬਾਟਮ ਬਣੇਗੀ ਜੀ। ਪੂਰਾ ਵਧੀਆ ਹੈਵੀ ਸੂਟ ਹੈ ਜੀ, ਪਾਰਟੀ ਵੀਅਰ। ਕਲਰ ਦਾ ਜੀ ਤੁਹਾਨੂੰ ਕੋਈ ਥੋੜਾ ਬਹੁਤਾ ਫਰਕ ਹੋ ਸਕਦਾ ਗਾ ਵੀ ਤੁਹਾਨੂੰ ਫੋਨ ਤੇ ਵੀਡੀਓ 'ਚ ਕੋਈ ਹੋਰ ਸ਼ੋ ਹੋਏ, ਵੈਸੇ ਤਾਂ ਮੈਨੂੰ ਲੱਗਦਾ ਪੂਰਾ ਐਗਜ਼ੈਕਟ ਕਲਰ ਸ਼ੋ ਹੋ ਰਿਹਾ। ਬਹੁਤ ਹੀ ਪਿਆਰਾ ਸ਼ੇਡ ਹੈ ਜੀ ਇਹ। ਹਾਂਜੀ, ਪਿਓਰ ਔਰਗੈਂਜ਼ਾ ਦਾ ਜੀ ਇਹਦੇ ਨਾਲ ਹੈਗਾ ਦੁਪੱਟਾ।
ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ। ਦੇਖੋ, ਦੁਪੱਟੇ ਦੇ ਵਿੱਚ ਵੀ ਏਦਾਂ ਫੋਰ ਸਾਈਡ ਤੁਹਾਨੂੰ ਲੇਸ ਮਿਲੇਗੀ ਗੋਲਡਨ ਕਲਰ ਦੀ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਫਲਾਰ ਬਣੇ ਹੋਏ ਨੇ, ਉਸੇ ਤਰ੍ਹਾਂ ਦੁਪੱਟੇ ਤੇ ਤੁਹਾਨੂੰ ਛੋਟੀ ਛੋਟੀ ਬੂਟੀ ਦੇਖਣ ਨੂੰ ਮਿਲੇਗੀ ਸਾਰੇ ਦੁਪੱਟੇ ਦੇ ਵਿੱਚ। ਟਾਈ ਡਾਈ ਦੁਪੱਟਾ ਦੇਖੋ ਕਿੰਨਾ ਹੀ ਪਿਆਰਾ, ਅਲੱਗ ਜਿਹਾ ਇੱਕ ਦੁਪੱਟਾ। ਐਦਾਂ ਨਾ ਲਾਈਨਸ ਬਣੀਆਂ ਹੋਈਆਂ ਨੇ ਸਾਰੇ ਦੁਪੱਟੇ ਦੇ ਵਿੱਚ ਟਾਈ ਡਾਈ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਬੇਬੀ ਪਿੰਕ ਕਲਰ ਆ, ਉਸੇ ਤਰ੍ਹਾਂ ਦੁਪੱਟਾ ਰੈਡੀ ਹੋਇਆ ਹੈ। ਪਿਓਰ ਔਰਗੈਂਜ਼ਾ ਦਾ ਜੀ ਦੁਪੱਟਾ। ਬਹੁਤ ਹੀ ਪਿਆਰਾ ਪੀਸ, ਬਹੁਤ ਹੀ ਪਿਆਰਾ ਪੀਸ ਹੈ ਜੀ। ਸੋ ਜਿਸ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਆਉਂਦਾਗਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਸ ਤੇ ਤੁਸੀਂ ਮੈਸੇਜ ਕਰ ਸਕਦੇ ਹੋ। WhatsApp message ਕਰਕੇ ਤੁਸੀਂ ਇਹ ਸੂਟ ਆ ਜਿਹੜਾ ਜਲਦੀ ਤੋਂ ਜਲਦੀ ਬੁੱਕ ਕਰਵਾ ਸਕਦੇ ਹੋ। ਇਸ ਸੂਟ ਦੀ ਪ੍ਰਾਈਸ ਹੈਗੀ ਹੈ ਜੀ 5500। 5500 ਇਸ ਸੂਟ ਦੀ ਪ੍ਰਾਈਸ ਹੈ ਜੀ। ਹਾਂਜੀ, ਨੈਕਸਟ ਸੂਟ ਹੈਗਾ ਜੀ ਔਰਗੈਂਜ਼ਾ ਦਾ। ਬਹੁਤ ਹੀ ਪਿਆਰਾ ਸੋਬਰ ਜਿਹਾ ਕਲਰ ਹੈ ਜੀ। ਦੇਖੋ, ਔਰਗੈਂਜ਼ਾ ਦੀ ਇਹਦੀ ਰਹੇਗੀ ਸ਼ਰਟ ਜੀ। ਇਸ ਜਿਹੜਾ ਇਹ ਵਰਕ ਹੋਇਆ ਹੈ ਨਾ, ਇਹਦਾ ਬਹੁਤ ਟ੍ਰੈਂਡ ਆ, ਟ੍ਰੈਂਡਿੰਗ ਦੇ ਵਿੱਚ ਹੈ ਬਹੁਤ ਜ਼ਿਆਦਾ ਵਰਕ। ਇੰਸਟਾਗ੍ਰਾਮ ਤੇ ਵੀ ਤੁਸੀਂ ਦੇਖਦੇ ਹੀ ਹੋਵੋਗੇ। ਇਹ ਦੇਖੋ, ਪਹਿਲਾਂ ਤਾਂ ਕਿੰਨੀ ਪਿਆਰੀ ਇਹਦੀ ਨੈਕ ਬਣੀ ਹੋਈ ਆ, ਥ੍ਰੈਡ ਵਰਕ ਹੈ ਜੀ। ਇਹ ਦੇਖੋ, ਇਹਦੀ ਨੈਕ ਰਹੇਗੀ ਇਸ ਤਰ੍ਹਾਂ, ਫਿਰ ਘੇਰੇ ਤੇ ਐਦਾਂ ਇੱਕ ਰਹੂਗੀ ਐਦਾਂ ਲਾਈਨ ਬਣੀ ਹੋਈ, ਫਿਰ ਨੀਚੇ ਛੋਟੇ ਛੋਟੇ ਤੁਹਾਨੂੰ ਫਲਾਰ ਦੇਖਣ ਨੂੰ ਮਿਲਣਗੇ। ਇਸੇ ਤਰ੍ਹਾਂ ਹੀ ਬਾਜੂ ਤੇ ਵਰਕ ਹੈ ਜੀ ਇਹਦੀ ਤੇ। ਇਹ ਦੇਖੋ, ਇਹਦੀ ਤੇ ਬਾਜੂ ਤੇ ਵਰਕ। ਬੁਟੀਕ ਸਟਾਈਲ ਸੂਟ ਹੈ ਜੀ। ਪਿਓਰ ਮਸਲੀਨ ਦੀ ਇਹਦੇ ਨਾਲ ਰਹੇਗੀ ਬਾਟਮ, ਔਰਗੈਂਜ਼ਾ ਸ਼ਰਟ, ਮਸਲੀਨ ਦੀ ਰਹੇਗੀ ਬਾਟਮ। ਇਸੇ ਤਰ੍ਹਾਂ ਹੀ ਬਾਟਮ ਤੇ ਵਰਕ ਹੋਇਆ ਹੈ। ਇਹ ਦੇਖੋ, ਉਹ ਤੁਹਾਡੀ ਇੱਛਾ, ਤੁਸੀਂ ਬਾਟਮ ਬਣਾਓ, ਪੈਂਟ ਬਣਾਓ, ਪਲਾਜ਼ੋ ਬਣਾਓ। ਸੂਟ ਬਹੁਤ ਪਿਆਰਾ ਹੈ ਜੀ। ਪਿਓਰ ਚਨੂਨ ਦਾ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੇਖੋ, ਇਸੇ ਤਰ੍ਹਾਂ ਫੋਰ ਸਾਈਡ ਤੁਹਾਨੂੰ ਲੇਸ ਦੇਖਣ ਨੂੰ ਮਿਲੇਗੀ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਬੇਬੀ ਪਿੰਕ ਜੇ ਕਲਰ ਦਾ ਵਰਕ ਹੋਇਆ ਹੈ, ਪਿੰਕ ਦੁਪੱਟੇ ਤੇ ਲੇਸ ਲੱਗੀ ਹੋਈ ਹੈ ਇਸ ਤਰ੍ਹਾਂ। ਬੁਟੀਕ ਸਟਾਈਲ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਐਂਡ ਬੁੱਕ ਕਰੋ। ਇਸ ਸੂਟ ਦੀ ਪ੍ਰਾਈਸ ਹੈਗੀ ਹੈ ਜੀ 2200। ਨੈਕਸਟ ਸੂਟ ਹੈਗਾ ਜੀ, ਇਹ ਵੀ ਸਿਲਕ ਦੇ ਵਿੱਚ ਸੂਟ ਹੈ ਜੀ। ਇਹ ਜੈਪੁਰੀ ਪ੍ਰਿੰਟ ਦਾ ਸੂਟ ਆ। ਇਹ ਸੂਟ ਵੀ ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ। ਸਿਲਕ ਦਾ ਇਹ ਸੂਟ ਹੈ ਜੀ, ਫਰੋਜ਼ੀ ਕਲਰ ਹੈ, ਹੈਂਡ ਵਰਕ ਹੋਇਆ ਹੋਇਆ। ਦੇਖੋ ਪਹਿਲਾਂ ਕਿੰਨੀ ਪਿਆਰੀ ਨੈਕ ਬਣੀ ਹੋਈ ਆ, ਦਬਕੇ ਦਾ ਵਰਕ ਹੈ, ਸਿੱਪੀ ਹੈ, ਪਲੱਸ ਜੇ ਫਰੋਜ਼ੀ ਤੇ ਮਜੈਂਟਾ ਵਰਕ ਹੈ, ਨਾਲ ਗੋਲਡਨ ਟੱਚ ਦਿੱਤਾ ਹੋਇਆ। ਬਹੁਤ ਹੀ ਪਿਆਰਾ ਇਸ ਤਰ੍ਹਾਂ ਸਾਰੀ ਸ਼ਰਟ ਤੇ ਵਰਕ ਰਹੇਗਾ ਜੀ। ਇਹ 5 ਮੀਟਰ ਰਹੇਗਾ, ਆਲ ਓਵਰ ਸੂਟ ਹੈ। ਇਸ ਤਰ੍ਹਾਂ ਜੈਪੁਰੀ ਪ੍ਰਿੰਟ, ਦੁਪੱਟਾ ਵੀ ਬਹੁਤ ਪਿਆਰਾ ਇਹਦਾ, pure organza dupatta, four side cut work ਹੋਇਆ ਹੋਇਆ। ਦੇਖੋ ਕਿੰਨਾ ਪਿਆਰਾ ਵਰਕ ਹੈ, ਪਿਓਰ ਔਰਗੈਂਜ਼ਾ ਦੁਪੱਟਾ, ਫੋਰ ਸਾਈਡ ਇਦਾਂ ਕੱਟ ਵਰਕ ਤੁਹਾਨੂੰ ਦੇਖਣ ਨੂੰ ਮਿਲੇਗਾ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਵਰਕ ਸੀਗਾ, ਬੂਟੀਆਂ ਬਣੀਆਂ ਹੋਈਆਂ ਸੀਗੀਆਂ, ਛੋਟੇ ਛੋਟੇ ਫਲਾਵਰ ਸੀ, ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਦਾਂ ਫਲਾਵਰ ਦੇਖਣ ਨੂੰ ਮਿਲਣਗੇ। ਬਹੁਤ ਹੀ ਪਿਆਰਾ ਪੀਸ ਹੈ ਜੀ, party wear suit ਹੈ। ਹਾਂਜੀ, ਇਸ ਸੂਟ ਦੀ ਪ੍ਰਾਈਸ ਰਹੇਗੀ ਜੀ 2700, ਓਨਲੀ 2700। ਨੈਕਸਟ ਸੂਟ ਹੈਗਾ ਜੀ ਬਰਬਰੀ, ਕਬੀਰ ਬ੍ਰਾਂਡ ਦਾ ਬਰਬਰੀ ਦਾ ਸੂਟ ਹੈ, ਅਨੀਅਨ ਸ਼ੇਡ ਹੈ। ਜਿਵੇਂ ਕਿ ਤੁਹਾਨੂੰ ਵੀ ਪਤਾ ਹੀ ਹੈ ਵੀ ਅੱਜ ਕੱਲ ਹੁਣ ਬਰਬਰੀ ਦਾ ਹੀ ਟ੍ਰੈਂਡ ਬਹੁਤ ਜ਼ਿਆਦਾ ਚੱਲਦਾ, ਬਰਬਰੀ ਦੇ ਕੱਪੜੇ। ਇਹ ਜਿਹੜਾ ਬਰਬਰੀ ਹੈ ਜੀ, ਇਹ ਤੁਸੀਂ ਗਰਮੀ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ, ਕੋਈ ਇਦਾਂ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਇਹ ਸਟੱਫ ਨਹੀਂ ਪੈਣਾ, ਤੁਸੀਂ ਸਰਦੀ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ। ਹਾਂ, ਇਹ ਹੋ ਸਕਦਾ ਵੀ ਜਦੋਂ ਜ਼ਿਆਦਾ ਸਰਦੀ ਹੋਵੇਗੀ, ਦਸੰਬਰ ਜਨਵਰੀ, ਉਦੋਂ ਇਹ ਜਿਹੜਾ ਸਟੱਫ ਆ ਨਹੀਂ ਤੁਸੀਂ ਵੀਅਰ ਕਰ ਸਕਦੇ। ਵੈਸੇ 10 ਮਹੀਨੇ ਆਰਾਮ ਨਾਲ ਈਜ਼ੀਲੀ ਤੁਸੀਂ ਇਹ ਸੂਟ ਆ ਜਿਹੜਾ ਵੀਅਰ ਕਰ ਸਕਦੇ ਹੋ ਜੀ। ਕਬੀਰ ਬ੍ਰਾਂਡ ਦਾ ਇਹ ਸੂਟ ਰਹੇਗਾ। ਇਹ ਦੇਖੋ ਸਾਰੀ ਸ਼ਰਟ ਦੇ ਵਿੱਚ ਏਦਾਂ ਪਹਿਲਾਂ ਤਾਂ ਪ੍ਰਿੰਟਡ ਸ਼ਰਟ ਆ, ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਵਰਕ ਦੇਖਣ ਨੂੰ ਮਿਲੇਗਾ। ਤੁਸੀਂ ਕਿਸੇ ਛੋਟੇ-ਮੋਟੇ ਫੰਕਸ਼ਨ ਤੇ ਜਾਣਾ ਚਾਹੁੰਦੇ ਹੋ, ਤੁਸੀਂ ਈਜ਼ੀਲੀ ਇਸ ਸੂਟ ਨੂੰ ਵੀਅਰ ਕਰਕੇ ਜਾ ਸਕਦੇ ਹੋ। ਪਿਓਰ ਮਸਲੀਨ ਦੀ ਰਹੇਗੀ ਜੀ ਬਾਟਮ, ਬਰਬਰੀ ਦੀ ਸ਼ਰਟ, ਪਿਓਰ ਮਸਲੀਨ ਦੀ ਰਹੇਗੀ ਜੀ ਓਨੀਅਨ ਸ਼ੇਡ ਦੀ ਬਾਟਮ। ਬਹੁਤ ਹੀ ਪਿਆਰਾ ਸਰਦਾਰੀ ਜਿਹਾ ਕਲਰ ਆ। ਅੱਜ ਵਾਲੀ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਓ, ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਸਾਰੇ party wear suit ਨੇ। ਪਿਓਰ ਬਰਬਰੀ ਦਾ ਰਹੇਗਾ ਦੁਪੱਟਾ। ਦੇਖੋ ਜਿਸ ਤਰ੍ਹਾਂ ਸ਼ਰਟ ਦੇ ਵਿੱਚ ਪ੍ਰਿੰਟਿੰਗ, ਉਸੇ ਤਰ੍ਹਾਂ ਹੀ ਦੇਖੋ ਦੁਪੱਟਾ ਕਿੰਨਾ ਪਿਆਰਾ ਬਣਿਆ ਹੋਇਆ ਪਿਓਰ ਬਰਬਰੀ ਦਾ। ਤੁਸੀਂ ਇਹਦੀ ਡਿਜ਼ਾਈਨਿੰਗ ਦੇਖੋ, ਦੁਪੱਟੇ ਹੀ ਸੂਟਾਂ ਦੀ ਸ਼ਾਨ ਹੁੰਦੇ ਨੇ ਜੀ। ਦੇਖੋ ਕਿੰਨਾ ਪਿਆਰਾ ਦੁਪੱਟਾ, ਪਿਓਰ ਬਰਬਰੀ ਦਾ ਦੁਪੱਟਾ। ਇਹ ਸੂਟ ਦੀ ਪ੍ਰਾਈਸ ਹੈਗੀ ਹੈ ਜੀ 2600, 2600 ਇਸ ਸੂਟ ਦੀ ਪ੍ਰਾਈਸ ਹੈ। ਨੈਕਸਟ ਸੂਟ ਵੀ ਰਹੇਗਾ ਜੀ ਬਰਬਰੀ ਦਾ, ਇਹ ਗ੍ਰੇ ਕਲਰ ਦਾ ਜੀ, ਨੀਡਲ ਵਰਕ ਹੋਇਆ ਹੈ। ਜਿਸ ਤਰ੍ਹਾਂ ਨੀਡਲ ਵਰਕ ਵੀ ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਜੋ ਭੈਣਾਂ ਇੰਸਟਾਗ੍ਰਾਮ ਚਲਾਉਂਦੀਆਂ ਨੇ ਉਹ ਦੇਖਦੀਆਂ ਹੀ ਨੇ ਕਿ ਇਹ ਵਰਕ ਦਾ ਕਿੰਨਾ ਜ਼ਿਆਦਾ ਟ੍ਰੈਂਡ ਹੈ। ਦੇਖੋ ਗ੍ਰੇ ਕਲਰ ਦੀ ਪਿਓਰ ਬਰਬਰੀ ਹੈ। ਇਸ ਤਰ੍ਹਾਂ ਪਿੰਕ ਕਲਰ ਦੀਆਂ ਪਹਿਲਾਂ ਇਦਾਂ ਲਾਈਨਸ ਬਣੀਆਂ ਹੋਈਆਂ ਨੇ, ਫਿਰ ਉਹਨਾਂ ਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਸਾਰੀ ਸ਼ਰਟ ਤੇ ਤੁਹਾਡੇ ਫਲਾਵਰਸ ਨੇ। ਦੇਖੋ ਵਰਕ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ ਕਿ ਕਿੰਨਾ ਨੀਟ ਐਂਡ ਕਲੀਨ ਆ, ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਕੰਪਲੇਂਟ ਨਹੀਂ ਹੋਏਗੀ। ਇਹਦੀ ਰਹੇਗੀ ਜੀ ਬਾਜੂ, ਬਾਜੂ ਪਿਓਰ ਮਸਲੀਨ ਦੀ ਰਹੇਗੀ ਬਾਟਮ। ਇਹ ਦੇਖੋ, ਬਾਟਮ ਤੇ ਵੀ ਇਸ ਤਰ੍ਹਾਂ ਤੁਹਾਨੂੰ ਵਰਕ ਆ ਜਿਹੜਾ ਦੇਖਣ ਨੂੰ ਮਿਲੇਗਾ। ਗ੍ਰੇ ਤੇ ਪਿੰਕ ਦਾ ਤਾਂ ਕਲਰ ਕੰਬੀਨੇਸ਼ਨ ਹੀ ਬਹੁਤ ਜ਼ਿਆਦਾ ਵਧੀਆ। ਇਸ ਤਰ੍ਹਾਂ ਪਿਓਰ ਔਰਗੈਂਜ਼ਾ ਦਾ ਰਹੇਗਾ ਟਾਈ ਡਾਈ ਦੁਪੱਟਾ। ਦੇਖੋ ਦੁਪੱਟਾ ਕਿੰਨਾ ਪਿਆਰਾ, ਬੁਟੀਕ ਸਟਾਈਲ ਸੂਟ ਹੈ ਜੀ। ਦੇਖੋ ਪੂਰਾ ਖੁੱਲਾ ਡੁੱਲਾ ਪਿਓਰ ਔਰਗੈਂਜ਼ਾ। ਹਾਂ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਪਿਆਰੀ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ। ਜਿਸ ਤਰ੍ਹਾਂ ਸ਼ਰਟ ਦੇ ਵਿੱਚ ਪਿੰਕ ਕਲਰ ਦਾ ਵਰਕ ਆ, ਉਸੇ ਤਰ੍ਹਾਂ ਹੀ ਪਿੰਕ ਗ੍ਰੇ। ਦੇਖੋ, ਫੋਰ ਸਾਈਡ ਇਦਾਂ ਤੁਹਾਨੂੰ ਲੇਸ ਲੱਗੀ ਹੀ ਦੇਖਣ ਨੂੰ ਮਿਲੇਗੀ। ਸੋ ਤੁਸੀਂ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਐਂਡ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਨੈਕਸਟ ਜਿਹੜੀ ਵੀਡੀਓ ਕਿਸ ਤਰ੍ਹਾਂ ਦੀ ਦੇਖਣੀ ਪਸੰਦ ਕਰੋਗੇ। Thank you for, ਹਾਂਜੀ ਸੌਰੀ, ਇਸ ਸੂਟ ਦੀ ਪ੍ਰਾਈਸ ਹੈਗੀ ਹੈ ਜੀ 2500। Thank you for watching my video.